ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਆਪਾਂ ਨਵੀਂ ਸ਼ਾਪ ਓਪਨ ਕੀਤੀ ਆ ਤੇ ਉਹਦਾ ਐਡਰੈਸ ਤੁਹਾਨੂੰ ਦੱਸਦੇ, ਮਾਡਲ ਟਾਊਨ ਗੁਰਦਾਸਪੁਰ ਰੋਡ ਤੇ ਪੈਟਰੋਲ ਪੰਪ ਦੇ ਨਾਲ ਹੀ ਅਕਾਲ ਹਸਪੀਟਲ, ਉਹਦੇ ਆਪੋਜ਼ਿਟ ਸਾਹਮਣੇ ਆਪਣੀ ਸ਼ਾਪ ਆ, ਗਿੱਲ ਕਲੈਕਸ਼ਨ ਅਠਾਈ, ਤੇ ਨੰਬਰ ਵੀ ਆ ਰਿਹਾ, ਤੁਸੀਂ ਫੋਨ ਕਰਕੇ ਜਰੂਰ ਵਿਜ਼ਿਟ ਕਰਿਓ। ਲਓ ਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਤੇ ਪਹੁੰਚ ਗਏ ਆਪਾਂ ਸ਼ਾਪ ਆਪਣੀ ਤੇ ਤੇ ਸਾਫ ਸਫਾਈ ਹੁਣ ਥੋੜੀ ਬਹੁਤ ਕਰ ਲਓ। ਅੱਜ ਲੇਟ ਹੀ ਹੋ ਗਏ ਕਿਉਂਕਿ ਥੋੜੀ ਜਿਹੀ ਆਪਣੀ ਸਿਹਤ ਨਹੀਂ ਠੀਕ, ਸਿਰ ਦਰਦ ਬਹੁਤ ਹੋਣ ਡਈ ਅੱਜ ਫੇਰ, ਤੇ ਮੈਡੀਸਨ ਵਗੈਰਾ ਖਤਮ ਹੋਈ ਆ ਤੇ ਉਹ ਲੈ ਕੇ ਆਉਣੀ ਆ। ਤੇ ਮੇਰਾ ਬੱਬੂ ਨੀ, ਮੇਰਾ ਗੁੱਗੂ ਕੀ ਕਰਦਾ ਜੀ ਓਏ ਚੋਣਾ ਜਿਹਾ। ਤੇ ਚਲੋ ਗੁਰੂ ਰਾਮਦਾਸ ਦਾ ਨਾਂ ਲੈਨੇ ਆ ਤੇ ਕਰੀਏ। ਪਹਿਲਾ ਦਿਨ ਆ ਸਾਡਾ, ਮਹਾਰਾਜ ਕਰੇ ਕਿਰਪਾ, ਵਧੀਆ ਵਧੀਆ ਲੰਘੇ। ਤੇ ਬਾਕੀ ਸਮਾਨ ਲੈਣ ਆਪਾਂ ਜਾਣਾ ਵਾ ਫਿਰ ਕੱਲ ਪਰਸੋਂ ਤੱਕ ਹੋਰ। ਹਾਂਜੀ ਦੋਸਤੋ, ਕੀਰਤਨ ਨਿਕਲਦਾ ਹੋਇਆ ਇੱਥੇ ਖਲੋਤੇ ਆ ਦੁਕਾਨ ਦੇ ਮੂਹਰੇ ਆਪਣੀ ਦੇ, ਪਾਲਕੀ ਸਾਹਿਬ ਜੇ ਮਗਰ ਕਾਫੀ ਕੀ ਆਂਡੇ ਅੱਗੇ। ਚਲੋ ਚੱਲੀਏ। ਇੱਧਰ ਵੇਖ, ਇੱਧਰ ਫਤਿਹ ਆਵੇ, ਫਤਿਹ ਇੱਧਰ।
ਬਾਬਾ ਜੀ ਉਹਨਾਂ ਦੇ ਡੇਰੇ ਵਿੱਚ ਵੀ ਦਰਸ਼ਨ ਬੜੇ ਪਿਆਰ ਨਾਲ ਦਿੱਤੇ ਆ।
ਨਗਰ ਕੀਰਤਨ ਸਾਹਿਬ ਦਰਸ਼ਨ ਕਰਦੇ ਪਏ ਆ।
ਬਾਬਾ ਅਰਜਨ ਜੀ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਬੜੀ ਪਿਆਰ ਵਾਲੀ ਰੂਹ ਆ। ਬਾਬਾ ਬਲਕਾਰ ਸਿੰਘ ਜੀ ਉਹ ਸੇਵਾ ਕਰ ਰਹੇ ਨੇ। ਬਾਬਾ ਅਰਜਨ ਸਿੰਘ ਜੀ ਬੜੇ ਪਿਆਰ ਵਾਲੇ ਨੇ, ਸ਼ਰਧਾ ਵਾਲੇ ਨੇ, ਉਹਨਾਂ ਵੱਲੋਂ ਉਹਨਾਂ ਦੇ ਅੱਡੇ ਤੇ ਆਏ ਆ। ਇਹ ਨਾਮ ਜਪਣ ਵਾਲਾ ਅੱਡਾ ਤੇ ਸਾਧੂਆਂ ਦਾ ਅੱਡਾ, ਸਾਧੂਆਂ ਦਾ ਤੇ ਨਾਮ ਜਪਣ ਵਾਲਿਆਂ ਦਾ।
ਉਹ ਦੂਰ ਪਾਲਕੀ ਸਾਹਿਬ ਅਜੇ ਦੂਰ ਆ, ਉਹ ਪਾਲਕੀ ਸਾਹਿਬ ਉਹ ਉੱਥੇ।
ਉਹਨਾਂ ਵੱਲੋਂ।
ਲੈ ਵੀ ਕਰੋ ਦਰਸ਼ਨ ਪਾਲਕੀ ਸਾਹਿਬ ਦੇ। ਫਤਿਹ ਉਧਰ ਵੇਖੋ, ਉਧਰ ਵੇਖੋ, ਉਧਰ ਵੇਖੋ। ਉਹ ਵੇਖੋ ਬਾਬਾ ਜੀ, ਫਤਿਹ ਬਾਬਾ ਜੀ ਮੱਥਾ ਟੇਕਣਾ। ਉਹ ਵੇਖੋ ਬਾਬਾ ਜੀ, ਚਲੋ ਮੱਥਾ ਟੇਕੀ। ਪੰਜ ਪਿਆਰੇ ਸਾਹਿਬ ਆ ਰਹੇ ਆ, ਵੇਖੋ ਮਹਾਰਾਜ ਦੇ।
ਅਨੋਖੇ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵਾਲੀ ਜਿਹੜੀ ਮੈਂ ਫਰੋਕ ਪਾਈ ਹੋਈ ਆ, ਤੁਸੀਂ ਦੇਖ ਹੀ ਸਕਦੇ ਇਹਦੀ ਲੁੱਕ ਬਹੁਤ ਹੀ ਘੈਂਟ ਆ ਤੇ ਮੈਨੂੰ ਵੀ ਬਹੁਤ ਪਿਆਰੀ ਲੱਗੀ। ਤੇ ਇਹਦੇ ਵਿੱਚ ਕਲਰ ਆਪਸ਼ਨ ਕਾਫੀ ਆਈਆਂ ਹੋਈਆਂ, ਤੁਸੀਂ ਆਣ ਕੇ ਦੇਖ ਸਕਦੇ ਹੋ। ਇਹਨਾਂ ਦਾ ਪ੍ਰਾਈਜ਼ ਹੈਗਾ ਜੈਨੂਅਲ ਜਿਹਾ। ਆਉਣਾ ਕਿੱਥੇ ਆ? ਗਿੱਲ ਕਲੈਕਸ਼ਨ ਅਠਾਈ। ਮੈਂ ਕਿਹਾ ਮੈਂ ਆ ਗਿਆ, ਮੈਨੂੰ ਦੱਸੇ ਨਾ ਡਰ, ਮੈਂ ਲੋ ਫਿਰ ਲੁਕਣ ਲੱਗੀ ਆ।
ਠੀਕ। ਬੈਠੋ, ਕਿੱਧਰੋਂ ਆਏ ਜੀ?
ਹਾਂਜੀ, ਸੂਟ ਕਿਹੜਾ ਦਿਖਾਵਾਂ ਜੀ ਤੁਹਾਨੂੰ? ਸਵਾਗਤ ਹੈ ਤੁਹਾਡਾ ਸਾਡੀ ਨਵੀਂ ਸ਼ੋਪ ਤੇ। ਆਓ ਤੁਹਾਨੂੰ ਕੱਪੜੇ 'ਚ ਵੈਰਾਈਟੀ ਦਿਖਾਉਂਦੇ। ਤੁਹਾਨੂੰ ਹੁਣ ਪਜਾਮੇ ਦਿਖਾਈਏ। ਬਾਕੀ ਪਜਾਮਿਆਂ ਦੇ ਤੁਹਾਨੂੰ ਹੁਣ ਕਲਰ ਦਿਖਾਉਂਦੇ ਹਾਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਕੋਲ ਕਿਹੜੇ ਟੋਪ ਆਏ ਨੇ। ਆਓ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇਹ ਵਾਲੇ ਜਿਹੜੇ ਤੁਹਾਨੂੰ ਟੋਪ ਹੁਣੇ ਦਿਖਾਏ ਹੋਏ ਨੇ, ਇਹਨਾਂ 'ਚ ਕਲਰ ਆਪਸ਼ਨ ਕਾਫੀ ਹੈਗੇ ਨੇ, ਤੁਸੀਂ ਆਣ ਕੇ ਤੇ ਦੇਖ ਸਕਦੇ ਹੋ। ਇਹ ਜਿਹੜਾ ਤੁਹਾਨੂੰ ਮੈਂ ਟੋਪ ਦਿਖਾ ਰਹੀ ਹਾਂ, ਇਹਦੇ ਵਿੱਚ ਕਲਰ ਆਪਸ਼ਨ ਦੋ ਹੀ ਨੇ।
ਹਾਂਜੀ, ਚੱਲੀਏ ਫਿਰ ਘਰ ਨੂੰ। ਜੂਸ ਆਪਾਂ ਪੀ ਲਿਆ। ਅੱਜ ਕੰਮਕਾਰ ਅਜੇ ਠੀਕ ਹੀ ਆ ਥੋੜਾ ਬਹੁਤ, ਹਨਾ?
ਹੂੰ
ਅਜੇ ਸਟਾਰਟਿੰਗ ਹੈ ਨਾ,
ਸਟਾਰਟਿੰਗ ਕੋਈ ਨਹੀਂ ਹੋਊਗਾ।
ਹੌਲੀ ਹੌਲੀ ਆਪੇ ਚੱਲੇਗਾ, ਕੋਈ ਗੱਲ ਨਹੀਂ। ਹਾਂਜੀ ਹਰਫਤਿਹ ਜੀ, ਓਏ ਓਏ ਓਏ, ਕੀ ਕਰਦਾ ਸੀ?
ਹੌਲੀ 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 ਹੋਊਗਾ, ਹੌਲੀ ਹੌਲੀ ਹੋ ਹੁਣ।
ਇਹ ਟੋਪੀ ਨਾਲ ਹੋਰ ਨਿੱਕਾ ਜਿਹਾ ਲੱਗਦਾ। ਅੱਗੇ ਨਿੱਕੂ ਜਿਹਾ ਵਾ ਤੇ ਹੋਰ ਨਿੱਕਾ ਜਿਹਾ ਆਉਂਦਾ ਟੋਪੀ ਪਾਇਆ। ਲੈ ਮੈਂ ਨਗਰ ਕੀਰਤਨ ਜਾ ਰਿਹਾ ਰਾਤ ਨੂੰ ਵਾਪਸੀ ਫੇਰ।
ਕਿੱਥੋਂ ਆਏ ਜੀ?
ਬਟਾਲਿਓ। ਬਟਾਲਿਓ ਹੀ ਆਪਾਂ ਵੀ।
ਬਟਾਲੇ ਤੋਂ ਜੇ? ਅੱਛਾ।
ਆ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਭਾਈ।
ਅੱਛਾ।
ਲਾਈਕ ਮੇਰੇ ਚੈਨਲ ਨੂੰ ਵੀ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਚਲੋ ਠੀਕ ਆ। ਦੱਸੋ ਕੀ ਦੇਖਣਾ, ਕਹੋ ਮੈਨੂੰ ਕਿ ਕੀ ਦੇਖਣਾ ਜੇ? ਹੈਂ?
ਇਹੋ ਕੋ ਕਰਨਾ ਇਹਨੇ ਕਿ ਦੇਖੋ ਆ ਕੀ ਕੀਤਾ ਜੀ। ਆ ਵੇਖੋ,
ਇਹ ਕੀ ਕੀ ਹੈਂ?
ਆਹ ਨਵਾਂ ਸਟਾਈਲ।
ਕੀ ਕਹਿੰਦਾ ਸੀ ਮੇਰਾ ਪੁੱਤ? ਕੀ ਕਹਿੰਦਾ ਸੀ ਸੋਹਣਾ? ਹੈਂ? ਕੀ ਕਹਿੰਦਾ ਹਰਫਤਿਹ ਸਿੰਘ? ਹੈਂ? ਚੱਲੀਏ ਕਰਨ ਅੱਜ ਆਪਾਂ ਆਏ ਇੱਕ ਦੋ ਵਜੇ। ਲੈ ਰੋਈ ਜਾਣ ਡਿਆ ਤਾਂ ਹੁਟੇ ਸਗੋਂ ਦੇਣ ਡਈ ਤੇਰੀ ਮਾਂ ਆਵੇ ਘੁੰਮਣ ਵਾਲੀ ਕੁਰਸੀ ਤੇ ਬਹਿ ਕੇ। ਅਜੇ ਸੁੱਤਰ ਨਹੀਂ ਆਉਣ ਡਿਆ ਕੰਮ। ਨਹੀਂ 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 ਨਹੀਂ, ਰੋਣਾ ਬਿਲਕੁਲ ਨਹੀਂ, ਬਿਲਕੁਲ ਨਹੀਂ ਰੋਣਾ ਹੈਗਾ। ਲਓ ਜੀ, ਪਹੁੰਚ ਚੁੱਕੇ ਆ ਘਰ ਤੇ ਰੋਟੀ ਪਾਣੀ ਲਾ ਰਹੀ ਆ ਕਰਨ। ਹਾਂਜੀ ਦੋਸਤੋ, ਟੋਪੀ ਸੈੱਟ ਕਰਕੇ ਪਾਓ। ਤੇ ਅੱਜ ਚਲੋ ਨਵਾਂ ਨਵਾਂ ਕੰਮ ਸੀ, ਇਦਾਂ ਹੀ ਹੌਲੀ ਹੌਲੀ ਪਰਮਾਤਮਾ ਇਦਾਂ ਪਿਆਰ ਬਣਾ ਰੱਖਿਓ ਤੇ ਵਧੀਆ ਵਧੀਆ ਤੁਹਾਨੂੰ ਡਰੈਸਾਂ ਵਧੀਆ ਵਧੀਆ ਵੇਖਣ ਨੂੰ ਮਿਲਣਗੀਆਂ ਤੁਹਾਨੂੰ। ਅੱਜ ਤੇ ਚਲੋ ਸ਼ੁਰੂਆਤ ਹੀ ਆ। ਇਹ ਤਾਂ ਕਹਿੰਦੇ ਟ੍ਰੇਲਰ ਹੀ, ਕੀ ਕਹਿੰਦੇ ਹੁੰਦੇ, ਟ੍ਰੇਲਰ ਹੀ, ਟ੍ਰੇਲਰ ਹੀ। ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਕਰੂ।
ਬੜੀ ਤਰੱਕੀਆਂ ਗਾਂਹ ਹੋਣਗੀਆਂ।
ਵਧੀਆ ਵਧੀਆ ਲੈ ਕੇ ਫੈਂਸੀ ਗਾਊਨ ਗੂਣ ਵਗੈਰਾ ਵੀ ਆਪਾਂ ਲਿਆਵਾਂਗੇ, ਵਧੀਆ ਵਧੀਆ ਚੀਜ਼ਾਂ ਜਿਵੇਂ ਪਾਰਟੀ ਵੇਅਰ ਵਗੈਰਾ ਸੂਟ ਜਿਹੜੇ ਹੁੰਦੇ ਆ।
ਗਾਊਨ, ਲਹਿੰਗਾ, ਸਲਵਾਰਾਂ ਸੂਟ ਐਵੇਂ ਦੇ ਲੈ ਕੇ ਆਵਾਂਗੇ।
ਹੂੰ ਹੂੰ ਚਲੋ ਠੀਕ ਆ ਫਿਰ। ਮੇਰਾ ਬਾਊ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਆ ਗਏ ਜੀ ਦੁਕਾਨ ਤੋਂ? ਦੁਕਾਨ ਤੋਂ ਆ ਗਏ ਜੀ? ਕੀ ਕਰਦਾ ਸੀ? ਲੈ ਵੀ ਰੋਟੀ ਪਾਣੀ ਛਕ ਲਿਆ ਤੇ ਹੁਣ ਦੁੱਧ ਰਿੜਕਿਆ ਜਾਣ ਡਿਆ, ਮਲਾਈ ਇਕੱਠੀ ਕਰਕੇ।
ਦੁੱਧ ਮਲਾਈ।
ਦੁੱਧ ਨਹੀਂ ਸੱਚ, ਮਲਾਈ ਰਿੜਕੀ ਜਾ ਰਹੀ ਨਾ
ਪਹਿਲਾਂ ਬੀਬੀਆਂ ਉਹ ਕਰਦੀਆਂ ਹੁੰਦੀਆਂ ਸੀ, ਕੀ ਉਹਨੂੰ, ਮਧਾਣੀ ਨੀ।
ਮਧਾਣ ਮਧਾਣੀ ਨਾਲ ਹਨਾ, ਉਹ ਚਾਟੀ ਚ ਪਾ ਕੇ ਮਧਾਣੀ ਦੋਵਾਂ ਹੱਥਾਂ ਨਾਲ ਇਦਾਂ ਖਿੱਚਣੀ ਹੈ ਨਾ, ਇਦਾਂ ਕਰ
ਹਾਂ, ਆਹੋ ਆਹੋ ਆਹੋ, ਖਿੱਚੀ ਨਾਲੀ ਜਿਹੜੀ ਉਹ ਹੁੰਦੀ ਉਹਦੇ ਨਾਲ ਕਰਦੇ ਹੁੰਦੇ ਸੀ।
ਇਹ ਕਿੰਨੇ ਦਾ ਕਰਦੀ ਹੈ, ਥੋੜਾ ਥੋੜਾ ਕਰਕੇ ਨਾ ਇਹ ਮਤਲਬ
ਪਰ ਇਹਦੇ ਨਾਲ ਬਾਹਾਂ ਰਹਿ ਜਾਂਦੀਆਂ, ਥੱਕ ਜਾਂਦੀਆਂ, ਇਹ ਹੁੰਦਾ ਨਹੀਂ ਆ, ਕਿੰਨਾ ਟਾਈਮ ਲੱਗ ਜਾਂਦਾ।
ਹਮ, ਇਹ ਮਲਾਈ ਕਿਰਨ ਮਲਾਈ ਜੋੜ ਲੈਂਦੀ ਆ ਹਫ਼ਤੇ ਕੁ ਦੀ, ਫਿਰ ਮੁੜ ਕੇ ਇਹਨੂੰ ਰਿੜਕ ਲੈਂਦੀ ਆ, ਥੋੜਾ ਬਹੁਤ ਘਿਓ ਨਿਕਲ ਆਉਂਦਾ ਘਰ ਦਾ। ਚਲੋ ਇਦਾਂ ਹੀ ਆ, ਛੋਟੇ ਮੋਟੇ ਕੰਮ ਵੀ ਕਰਨੇ ਚਾਹੀਦੇ ਘਰ ਦੇ ਵੀ। ਤੇ ਬਾਕੀ ਕਿਰਨ ਘਰ ਦਾ ਬੜਾ ਕੰਮ, ਕਿਰਨ ਘਰ ਦਾ ਕੰਮ ਸਾਰਾ ਕਰਦੀ ਆ ਤੇ ਉੱਥੇ ਸ- ਆਪਾਂ ਹੁਣ ਉੱਥੇ ਵੀ ਜਾਂਦੇ ਆ ਸ਼ੋਪ ਆਪਣੀ ਤੇ, ਉੱਥੇ ਵੀ ਥੋੜਾ ਬਹੁਤ ਮੇਰੇ ਨਾਲ ਕਰਾਉਂਦੀ ਆ।
ਘਰ ਦੇ ਕਰ ਲੈਂਦੀ ਰੋਟੀ ਪਾਣੀ।
ਚਲੋ ਇਦਾਂ ਹੀ ਆ, ਪਰਮਾਤਮਾ ਇਦਾਂ ਹੀ।
ਰਲ ਮਿਲ ਕੇ ਇਦਾਂ ਹੀ ਹੁਣ ਚੱਲਣਾ ਪੈਣਾ, ਘਰ ਦਾ ਵੀ ਤੇ ਕਰਨਾ ਪੈਣਾ, ਰੋਟੀ ਪਾਣੀ ਪਕਾ ਲਈਦਾ ਵਾ।
ਬਿਲਕੁਲ ਬਿਲਕੁਲ ਕਰਨਾ ਚਾਹੀਦਾ ਰਲ ਮਿਲ ਕੇ। ਤੇਰੇ ਕਰਕੇ ਤੇ ਉਹ ਆਂਦਾ ਨਹੀਂ ਜਿਹੜਾ ਸੋਨੂੰ ਸੀਤੋਵਾਲ ਤੇ।
ਤੇਰੇ ਕਰਕੇ ਹੀ ਕਿ ਤੇਰੇ ਕਰਕੇ ਤੇਰੇ ਕਰਕੇ ਤੇ ਸਭ ਕੁਝ ਹੁੰਦਾ ਹੈ।
ਚਲੋ ਇਦਾਂ ਹੀ ਆ, ਹੱਸਣਾ ਵੀ ਚਾਹੀਦਾ ਜ਼ਿੰਦਗੀ 'ਚ। ਲੈ ਵੀ ਟਾਈਮ ਹੋ ਚੁੱਕਾ ਬਾਰਾਂ ਸਾਢੇ ਬਾਰਾਂ ਦਾ ਤੇ ਚਾਹ ਹੀ ਪੀ ਰਹੇ ਆ। ਹਾਂਜੀ ਯਾਰ ਫਤਿਹ ਜੀ, ਕਦੋਂ ਵੀ ਚਾਹ ਪੀ ਰਹੇ, ਰੋਟੀ ਪਾਣੀ ਆਪਾਂ ਹੁਣੇ ਖਾ ਕੇ ਤੇ ਵਿਹਲੇ ਹੋਏ ਆ। ਮੈਂ ਕਿਹਾ ਚਲੋ ਮਗਰੇ ਫਿਰ ਚਾਹ ਚੱਲਣ ਗੁੜ ਵਾਲੀ, ਅੱਜ ਗੁੜ ਵਾਲੀ ਚਾਹ ਪੀ ਲਓ ਫਿਰ। ਹਾਂਜੀ ਭਾਜੀ, ਤੁਸੀਂ ਤੂੰ ਪੀਣੀ ਚਾਹ? ਕੀ ਕਰਦਾ ਸੀ ਬਾਊ ਜਿਆ? ਲੈ ਬ- ਬਾਊ ਤੇ ਪਲਟੀਆਂ ਮਾਰਦਾ, ਪਲਟੀਆਂ ਮਾਰਦਾ। ਸੋਹਣਾ ਸੋਹਣਾ ਕੀ ਕਰਦਾ ਸੀ? ਇਹ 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 ਉਹ। ਕਿੱਧਰ ਨੂੰ ਆ ਗਿਆ ਗੰਦਿਆ? ਹੈ ਹੈ ਕਿੱਧਰ ਨੂੰ ਆਇਆ? ਕਿੱਧਰ ਨੂੰ ਹੋ ਗਿਆ? ਹੈ ਇਹ ਮੈਂ ਇੱਦਾਂ ਹੀ ਘੁੰਮਦਾ ਰਹਿੰਦਾ ਸਾਰੀ ਰਾਤ ਹੀ ਬਸ ਮੰਜੇ ਦੇ ਉੱਤੇ, ਕਦੀ ਐਂ ਨੂੰ ਕਦੀ ਓਂ ਨੂੰ ਕਰਦਾ ਕਿ ਸਾਡਾ ਜੋਕਰ ਜਿਹਾ ਹੈ। ਕਿਉਂ ਵੀ ਭਾਜੀ, ਕਿਉਂਕਿ ਸਾਹਿਬ ਜੀ? ਲਓ ਜੀ, ਟਾਈਮ ਹੋ ਚੁੱਕਾ ਸਾਢੇ ਬਾਰਾਂ ਇੱਕ ਦਾ ਤੇ ਕਮੈਂਟ ਆ ਰਹੇ ਆ ਕਿ ਜਿਹੜੀਆਂ ਫਰਾਕਾਂ ਤੁਸੀਂ ਪਾਈਆਂ ਉਹਨਾਂ ਦਾ ਵਧੀਆ ਕੋਟ ਸੈੱਟ ਆਣ ਕੇ ਤੇ ਜ਼ਰੂਰ ਸਾਡੀ ਸ਼ਾਪ ਤੇ ਵਿਜ਼ਿਟ ਕਰਿਓ। ਫਿਰ ਤੁਹਾਨੂੰ ਆਣ ਕੇ ਕਈ ਵੀਰ ਜੇ ਬਟਾਲੇ ਵਾਲੇ ਲੋਕਲ ਕਈਆਂ ਨੂੰ ਹੋਵੇ, ਇਹਨਾਂ ਨੂੰ ਵੀ ਨਹੀਂ ਪਤਾ ਹੈਗਾ ਕਿ ਸਾਡੀ ਸ਼ਾਪ ਕਿੱਥੇ ਹੈ। ਗੁਰਦਾਸਪੁਰ ਰੋਡ ਅਕਾਲ ਹਸਪੀਟਲ ਦੇ ਸਾਹਮਣੇ ਸਾਡੀ ਸ਼ਾਪ ਆ ਤੇ ਜ਼ਰੂਰ ਵਿਜ਼ਿਟ ਕਰੋ ਤੇ ਕਿਰਨ ਉੱਥੇ ਹੀ ਹੁੰਦੀ ਆ। ਤੇ ਚਲੋ ਫਿਰ ਤੁਹਾਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਿਆ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਤੇ ਬਾਕੀ ਇਹ ਵਾ ਕਿਸੇ ਨੇ ਕੋਈ ਵੀ ਚੀਜ਼ ਮੰਗਾਉਣੀ ਵੀ ਹੋਵੇ, ਜਿਵੇਂ ਮੰਨ ਲਓ ਆਰਡਰ ਤੇ ਹੈ ਨਾ, ਆਨਲਾਈਨ ਵੀ ਆਪਾਂ ਕੰਮ ਕ- ਕਰੀਦਾ, ਆਨਲਾਈਨ ਕੰਮ ਆਪਾਂ ਸ਼ੁਰੂ ਕਰਤਾ। ਪਹਿਲਾਂ ਆਪਾਂ ਸੋਚਿਆ ਚਲੋ ਮਹੀਨੇ ਕੁ ਤੱਕ ਕਰਾਂਗੇ, ਪਰ ਨਹੀਂ ਹੋਣਾ ਕਿਉਂਕਿ ਅਹ, ਕਾਫੀ ਕਾਫੀ ਭੈਣਾਂ ਦੇ ਕਮੈਂਟ ਵੀ ਆ ਰਹੇ ਕਿ ਤੁਸੀਂ ਆਨਲਾਈਨ ਕੰਮ ਸ਼ੁਰੂ ਕਰੋ। ਫਿਰ ਮੈਂ ਸੋਚਿਆ ਕਿ ਕਿਉਂ- ਕਿਉਂਕਿ ਚਲੋ ਇਹ ਵੀ ਕੰਮ ਹੁਣ ਨਾਲ ਨਾਲ ਜੇ ਕੰਮ ਸਾਰੇ ਫਿਰ ਨਾਲ ਨਾਲ ਕੰਮ ਕਰਨੇ ਪੈਣੇ, ਕਿਉਂਕਿ ਇੱਕ ਕੰਮ ਦੇ ਨਾਲ ਫਿਰ ਜਿਵੇਂ ਹੁਣ ਕੋਈ ਵੀਰ ਭੈਣਾਂ ਦੂਰ ਬੈਠੀਆਂ, ਕੋਈ ਯੂਰਪ ਬੈਠਾ, ਕੋਈ ਕਿਤੇ ਬੈਠਾ, ਫਿਰ ਉਸ ਹਿਸਾਬ ਨਾਲ ਆਪਾਂ ਸਾਰੀਆਂ ਜਿਵੇਂ ਵੀ ਜਿੱਥੇ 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 ਭੈਣਾਂ ਨੂੰ ਲੋੜ ਵਾ ਉੱਥੇ ਤੇ ਆਪਾਂ ਪਾਰਸਲ ਜ਼ਰੂਰ ਪਹੁੰਚਾਵਾਂਗੇ। ਤੇ ਜੁੜੇ ਰਹੋ ਤੁਸੀਂ ਸਾਡੇ ਨਾਲ, ਨਵੇਂ ਨਵੇਂ ਡਰੈਸਾਂ, ਨਵੇਂ ਨਵੇਂ ਵਧੀਆ ਵਧੀਆ ਆਰਟੀਕਲ ਤੁਹਾਨੂੰ ਵੇਖਣ ਵਾਸਤੇ ਮਿਲਣਗੇ। ਸਾਡੇ ਪੇਜ ਨੂੰ ਫੋਲੋ ਕਰ ਲਓ ਗਿੱਲ ਕਲੈਕਸ਼ਨ ਅਠਾਈ ਨੂੰ। ਚਲੋ ਮਿਲਦੇ ਆ ਫਿਰ, ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ।